ਇਹ ਤਾਈਵਾਨ ਕੰਟਰੀ, ਅੱਜ ਬੋਵੀਕਿਊ ਦਾ ਤਿਉਹਾਰ ਆ। ਚਾਰ ਦਿਨ ਤੋਂ ਛੁੱਟੀਆਂ ਚੱਲਦੀਆਂ ਨੇ। ਚਾਰ ਦਿਨ ਤੋਂ ਲਗਾਤਾਰ ਛੁੱਟੀਆਂ ਚੱਲਦੀਆਂ ਪਈਆਂ ਨੇ। ਇਹ ਅੱਜ ਇੱਥੇ ਬੋਵੀਕਿਊ ਦਾ ਤਿਉਹਾਰ ਸੀ ਇਹ। ਬੋਵੀਕਿਊ ਹੁੰਦਾ ਵੀ ਇੱਥੇ ਮੱਛੀਆਂ ਮੁੱਛੀਆਂ ਤੇ ਹੋਰ ਕੀ ਚਿਕਨ ਚੁਕਨ, ਸੂਰ ਸਾਰ ਭੁੰਨ ਭੁੰਨ ਕੇ ਖਾਂਦੇ ਆ ਜਾਂਦਾ ਲੋਕੀ ਇਹ ਲੋਕ। ਇਹ ਉਹਦਾ ਤਿਉਹਾਰ ਚੱਲਦਾ ਪਿਆ ਸੀ, ਅੱਜ ਲਾਸਟ ਦਿਨ ਸੀ। ਤੇ ਲਾਗੇ ਆ ਕਿਸੇ ਨੇ ਇੱਥੇ ਅੱਜ ਪਾਰਟੀ ਕੀਤੀ ਸੀ, ਉਹਨਾਂ ਨੇ ਪਟਾਕੇ ਫਿਰ ਛੱਡੇ ਅੱਜ। ਇਹ ਵੇਖ ਹੀ ਲਿਆ ਤੁਸੀਂ, ਇਹ ਤਾਈਵਾਨ ਕੰਟਰੀ। ਇੰਡੀਆ ਨਾਲੋਂ ਜ਼ਿਆਦਾ ਪਟਾਕੇ ਇਸ ਕੰਟਰੀ ਵਿੱਚ ਚਲਾਏ ਜਾਂਦੇ ਨੇ। ਅਜੇ ਇੱਥੇ ਦੀਵਾਲੀ ਦਾ ਤਿਉਹਾਰ ਨਹੀਂ ਮਨਾਉਂਦੇ। ਇੱਦਾਂ ਹੀ ਬੜੇ ਤਿਉਹਾਰ ਆਉਂਦੇ ਇਹਨਾਂ ਦੇ, ਹਰ ਤਿਉਹਾਰ ਦੇ ਉੱਤੇ ਦਵਾ ਇੱਦਾਂ ਬੜੇ ਪਟਾਕੇ ਛੱਡਦੇ ਆ। ਬਹੁਤ ਜ਼ਿਆਦਾ, ਹੱਦ ਤੋਂ ਜ਼ਿਆਦਾ ਪਟਾਕੇ ਇੱਥੇ ਆਏ ਆ। ਇੰਡੀਆ ਤੋਂ ਘੱਟੋ ਘੱਟ ਦਸ ਗੁਣਾ ਜ਼ਿਆਦਾ ਪਟਾਕਾ ਇਸ ਕੰਟਰੀ ਵਿੱਚ ਚੱਲਦਾ। ਉਹ ਵੀ ਨਿੱਕੇ ਨਿੱਕੇ ਨਹੀਂ, ਬਹੁਤ ਜ਼ਿਆਦਾ ਬੜੇ ਤਗੜੇ ਤਗੜੇ, ਬਹੁਤ ਹੀ ਵੱਡੇ, ਪੂਰਾ ਹਿਲਾ ਕੇ ਰੱਖ ਦਿੰਦੇ ਆ ਜਦੋਂ ਚੱਲਦੇ ਆ। ਆਪਾਂ ਲੱਗੇ ਸੀ ਸੌਣ ਤੇ ਇਹ ਅੰਦਰ ਬੈਠੇ ਸੀ ਬਸ, ਤੇ ਪਟਾਕੇ ਨਿਕਲੇ ਤੇ ਭੱਜ ਕੇ ਬਾਹਰ ਨਿਕਲੇ। ਟਾਈਮ ਵੱਜ ਕੇ ਹੋ ਗਿਆ ਰਾਤ ਦੇ ਨੌਂ ਵੱਜ ਕੇ ਦੋ ਮਿੰਟ। ਸੌਣ ਲੱਗੇ ਸੀ ਤੇ ਪਟਾਕਿਆਂ ਦੀ ਆਵਾਜ਼ ਆਈ ਤੇ ਭੱਜ ਕੇ ਬਾਹਰ ਆਇਆ ਮੈਂ। ਇਹ ਹੈ ਤਾਈਵਾਨ ਕੰਟਰੀ।